ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ pure cotton ਦੇ ਸੂਟ ਲੈ ਕੇ ਆਈ ਹਾਂ ਜੀ। ਇਹ ਜਿਹੜੇ ਸਾਰੇ ਸੂਟ ਆ, ਇਹਨਾਂ ਦਾ ਸੇਮ ਪ੍ਰਾਈਸ ਹੋਏਗਾ ਜੀ ਸਾਰਿਆਂ ਦਾ, 599, free shipping all over India। ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋ ਜੀ 599 ਰੁਪਏ ਦੇ ਵਿੱਚ, ਵਿਦਆਊਟ ਐਨੀ ਸ਼ਿਪਿੰਗ ਚਾਰਜ ਦਿੱਤੇ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਤੇ ਸਾਰੇ ਸੂਟਾਂ ਦੀ ਜੋ ਵੀ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਏ ਨੇ, ਡਿਜ਼ਾਈਨਿੰਗ ਅਲੱਗ-ਅਲੱਗ ਹੋਏਗੀ ਜੀ। ਕਾਟਨ ਦਾ ਸੂਟ ਹੋਏਗਾ ਜੀ, ਕਾਟਨ ਦਾ ਹੀ ਦੁਪੱਟਾ ਹੋਏਗਾ। ਕੁਝ ਸੂਟਾਂ ਦੇ ਨਾਲ ਆਪਣਾ ਸ਼ਿਫੋਨ ਦਾ ਦੁਪੱਟਾ ਹੋਏਗਾ ਔਰ ਕੁਝ ਸੂਟਾਂ ਦੇ ਨਾਲ ਆਪਣਾ ਜਿਹੜਾ ਹੈਗਾ ਕਾਟਨ ਦਾ ਦੁਪੱਟਾ ਹੋਏਗਾ। ਬਹੁਤ ਹੀ ਸੋਹਣੇ ਡਿਜ਼ਾਈਨ ਆ, ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਨੇ। ਆਉਣ ਵਾਲੇ ਸੀਜ਼ਨ ਦੇ ਵਿੱਚ ਇਹੀ ਸੂਟ ਆਪਾਂ 700-800 ਦੀ ਰੇਂਜ ਦੇ ਵਿੱਚ sale ਕਰਦੇ ਹਾਂ। ਸੋ ਅਜੇ ਸਟਾਰਟਿੰਗ ਸੀਗੀ ਸੀਜ਼ਨ ਦੀ, ਇਸ ਕਰਕੇ ਸੂਟਾਂ ਦੇ ਪ੍ਰਾਈਸ ਜਿਹੜੇ ਹੈਗੇ ਆ ਉਹ ਰੀਜ਼ਨੇਬਲ ਰੱਖੇ ਗਏ ਨੇ। ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਣਾ ਤਾਂ ਕਿ ਕੋਈ ਵੀ ਡਿਜ਼ਾਈਨ ਆ ਮਿਸ ਨਾ ਹੋਵੇ ਤੁਹਾਡਾ। ਬਹੁਤ ਹੀ ਸੋਹਣੇ ਡਿਜ਼ਾਈਨ ਆ ਔਰ ਫੈਬਰਿਕ ਬਹੁਤ ਹੀ ਜ਼ਿਆਦਾ ਫਾਈਨ ਆ, ਬਹੁਤ ਹੀ ਸੌਫਟ ਫੈਬਰਿਕ ਹੈ ਜੀ ਸਾਰੇ ਸੂਟਾਂ ਦਾ। ਤੇ ਕਲਰ ਡਿਜ਼ਾਈਨ ਵੀ ਬਹੁਤ ਸਾਰੇ ਜਿਹੜੇ ਹੈਗੇ ਆ ਇਹਦੇ 'ਚ ਆਪਣੇ ਕੋਲ ਅਵੇਲੇਬਲ ਆ। ਆਰਡਰ ਦੇ ਲਈ ਤੁਸੀਂ ਮੇਰੇ ਨੀਚੇ ਦਿੱਤੇ ਗਏ ਨੰਬਰ 'ਤੇ WhatsApp ਕਰ ਸਕਦੇ ਹੋ। ਪੇਮੈਂਟ ਔਨਲਾਈਨ ਹੋਏਗੀ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੇ ਨਾਲ। ਧੰਨਵਾਦ ਜੀ।